हम विजय वाली हैं मैं ਡਿਪਟੀ ਸੈਕਟਰੀ ਜਨਰਲ ਪੰਜਾਬ ਫੁੱਟਬਾਲ ਫੈਡਰੇਸ਼ਨ ਤੇ ਨੈਸ਼ਨਲ ਜਿਹੜੀ ਬੋਡੀ ਹੈਗੀ 올 ਇੰਡੀਆ ਫੁੱਟਬਾਲ ਫੈਡਰੇਸ਼ਨ ਉੱਚ ਮੈਂ ਕੰਪੀਟੀਸ਼ਨ ਦਾ ਚੇਅਰਪਰਸਨ ਹਾਂ ਬੀਇੰਗ ਚੇਅਰਪਰਸਨ ਸਾਡੀ ਡਿਊਟੀ ਹੁੰਦੀ ਕਿ ਜਿੰਨੇ ਵੀ ਤਰ੍ਹਾਂ ਦੇ ਕੰਪੀਟੀਸ਼ਨ ਫੈਡਰੇਸ਼ਨ ਕਰਾਉਂਦੀ ਹੈ ਉਹ ਅਸੀਂ ਅਲੱਗ-ਅਲੱਗ ਜਗ੍ਹਾ ਤੇ ਕਰਾਈਏ ਇਵਨ ਰੂਰਲ ਏਰੀਆ ਜਾਂ ਸੈਂਟਰਲ ਏਰੀਆ ਜਾਂ ਅਰਬਨ ਸਬ ਅਰਬਨ ਏਰੀਆਜ਼ ਆਸੀਂ ਕਰਾਉਂਦੇ ਕਿਉਂਕਿ ਇਹ ਬੱਚਿਆਂ ਦਾ ਪ੍ਰੋਗਰਾਮ ਹੈਗਾ ਅੰਡਰ 14 ਬॉयਜ਼ ਦਾ ਤੇ ਇਹ ਫਸਟ ਟਾਈਮ ਅੰਮ੍ਰਿਤਸਰ ਵਿੱਚ ਹੋ ਰਿਹਾ ਜਿਹਦੇ ਵਿੱਚ ਸਾਡੇ ਨਾਲ ਬੈਠੇ ਹੈ ਮੈਨੇਜਮੈਂਟ ਸਾਰੀ ਰੈਡੀਕਲ ਐਜੂਕੇਸ਼ਨਲ ਸੁਸਾਇਟੀ ਦੈਨ ਮਾਉਂਟ ਲਿਟਰਾ ਜੀ ਪਬਲਿਕ ਸਕੂਲ ਜਿਹੜਾ ਕੀ ਇੱਥੇ ਥਾਂਡੇ ਚ ਪੈਂਦਾ ਕੋਟ ਖਾਲਸਾ ਰੋਡ ਥਾਂਡੇ ਅੰਮ੍ਰਿਤਸਰ ਦੇ ਵਿੱਚ ਤੇ ਸੈਕੰਡ ਵੈਨਿਊ ਸਾਡੀ ਹੈਗੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਫੁੱਟਬਾਲ ਸਟੇਡੀਅਮ ਕੀਰਤਨਗੜ੍ਹ ਉਹ ਵੀ ਅੰਮ੍ਰਿਤਸਰ ਦੇ ਡਿਸਟ੍ਰਿਕਟ ਚ ਪੈਂਦਾ ਸੈਂਟਰਲ ਹਲਕਾ ਹੈਗਾ ਇਹ ਅੰਮ੍ਰਿਤਸਰ ਦਾ ਤੇ ਇਹਦੇ ਵਿੱਚ ਸਾਡਾ ਇਹ ਮਕਸਦ ਸੀਗਾ ਕਿ ਅੰਮ੍ਰਿਤਸਰ ਫੁੱਟਬਾਲ ਚ ਗਰੋਅ ਕਾਫੀ ਕਰ ਰਿਹਾ ਅੱਜ ਦੀ ਡੇਟਸ ਬਹੁਤ ਸਾਰੀ ਐਕਟੀਵਿਟੀ ਅੰਮ੍ਰਿਤਸਰ ਫੁੱਟਬਾਲ ਦੀ ਚੱਲ ਰਹੀ ਹੈ ਸਕੂਲਸ ਬਹੁਤ ਅੱਛੇ-ਅੱਛੇ ਆ ਗਏ ਹੈ ਉਹਨਾਂ ਦੇ ਪਾਸ ਫੈਸਿਲਿਟੀ ਨਾਲ ਲੈਸ ਹੈਗੇ ਆ ਤੁਸੀਂ ਦੇਖ ਰਹੇ ਹੋ ਤੁਹਾਡੇ ਪਿੱਛੇ ਲੈਸ਼ ਗ੍ਰੀਨ ਇੱਕ ਗਰਾਊਂਡ ਬਣਾਈ ਹੈ ਇਹਨਾਂ ਨੇ ਮੈਨੇਜਮੈਂਟ ਨੇ ਜੋ ਕਿ ਬਹੁਤ ਹੀ ਅਲਟਰਾ ਮਾਡਰਨ ਅੱਜ ਦੀ ਫੈਸਿਲਿਟੀ ਹੈਗੀ ਹੈ ਤੇ ਅਸੀਂ ਇਹਨੂੰ ਯੂਟਿਲਾਈਜ਼ ਕਰਨ ਦੇ ਲਈ ਇੱਥੇ ਐਨ ਐਫ ਸੀ ਰੱਖੀ ਹੈ ਤੇ ਇਹਨਾਂ ਦਾ ਮਕਸਦ ਵੀ ਸੀਗਾ ਕਿ ਇਹਨਾਂ ਨੇ ਇੱਕ ਰੈ residencial ਇੱਥੇ ਅਕੈਡਮੀ ਪ੍ਰਪੋਜ਼ ਕੀਤੀ ਹੈ ਜਿਹੜੀ ਕਿ ਅਕੈਡਮੀ ਬਣ ਚੁੱਕੀ ਹੈ ਤੇ ਰੈ residencial ਦੇ ਐਡਮਿਸ਼ਨਸ ਇਹਨਾਂ ਨੇ ਓਪਨ ਕਰਨੇ ਆ ਤੇ ਉਹਦੇ ਲਈ ਇਹ ਯੂਸਫੁਲ ਹੋਏਗੀ ਐਨ ਐਫ ਸੀ ਕਿਉਂਕਿ ਬੱਚੇ ਆਣਗੇ ਦੇਖਣਗੇ ਕਿ ਇਸ ਪਲੇਟਫਾਰਮ ਤੇ ਇਹਨਾਂ ਨੈਸ਼ਨਲ ਲੈਵਲ ਤੇ ਬੱਚਿਆਂ ਨੂੰ ਜਾਣ ਦਾ ਮਿਲ ਰਿਹਾ ਤੇ ਇਸ ਕਰਕੇ ਅਸੀਂ ਇੱਥੇ ਐਨ ਐਫ ਸੀ ਦਾ ਫਿਰ ਉਦਘਾਟਨ ਕਰਾਂਗੇ ਕੱਲ ਨੂੰ ਜਿੱਤੇ ਚ ਸਰਦਾਰ ਮੰਗਿੰਦਰ ਸਿੰਘ ਜੀ ਖਾਪਾ ਖੇੜੀ ਜਿਹੜੇ ਕਿ ਮੈਂਬਰ ਐ ਜੀ ਪੀ ਸੀ ਹੈਗੇ ਆ ਸਾਡੇ ਨਾਲ ਅੱਜ ਅਵੇਲੇਬਲ ਵੀ ਹੈਗੇ ਆ ਕਾਨੂੰ ਅਸ਼ੀਰਵਾਦ ਦੇਣ ਦੇ ਲਈ ਕੇ ਨਾਲ ਉਹ ਇਸ ਟਰਸਟ ਦੇ ਚੇਅਰਪਰਸਨ ਹੈ ਉਹਨਾਂ ਦਾ ਸ਼ੁਰੂ ਤੋਂ ਵਿਜ਼ਨ ਰਿਹਾ ਹੈ ਕਿ ਇੱਕ ਫੁੱਟਬਾਲ ਦੇ ਲਈ ਕੁਝ ਕਰਕੇ ਦੇਖੀਏ ਪਲੱਸ ਅਦਰ ਸਪੋਰਟਸ ਵੀ ਮਲਟੀ ਸਪੋਰਟਸ ਤੱਕ ਇਹਨਾਂ ਨੇ ਕੰਮ ਇਥੇ ਕਰਨ ਦੇਖੋ ਕੰਪਲੈਕਸ ਵਿੱਚ ਸਾਰੇ ਤਰ੍ਹਾਂ ਦੇ ਫੈਸਿਲਿਟੀ ਇਹਨਾਂ ਨੇ ਤਿਆਰ ਕਰ ਲਈ ਹੈ ਬਟ ਹੁਣ ਕੁਝ ਇਨੀਸ਼ੀਏਸ਼ਨਸ ਹੋ ਰਹੀਆਂ ਜਿੱਦਾਂ ਫੁੱਟਬਾਲ ਅੱਗੇ ਆਇਆ ਤੇ ਫੁੱਟਬਾਲ ਦੀ ਐਕਟੀਵਿਟੀ ਸਟਾਰਟ ਹੋ ਗਈ ਅਦਰ ਸਪੋਰਟਸ ਵੀ ਨਾਲ ਦੀ ਨਾਲ ਹੀ ਇੱਥੇ ਚੱਲਣਗੇ ਤੇ ਜਿਹਦੇ ਚ ਸਾਰਿਆਂ ਦਾ ਇੱਥੇ ਇਹਨਾਂ ਨੇ ਵੈਲਕਮ ਕੀਤਾ ਹੈ ਸਾਨੂੰ ਤਾਂ ਬਹੁਤ ਸਹਿਯੋਗ ਮਿਲ ਰਿਹਾ ਕਿ ਇਹਨਾਂ ਨੇ ਪੂਰੀ ਟੈਕਨੀਕਲ ਐਸ ਜੋ ਵੀ ਇਹਨਾਂ ਦੇ ਸਟਾਫ ਮੈਂਬਰਸ ਹੈਗੇ ਆ ਹਰ ਤਰ੍ਹਾਂ ਦੇ ਸਾਨੂੰ ਵਰਪੂਰ ਸਹਿਯੋਗ ਮਿਲ ਰਿਹਾ ਹੈ ਮੈਂ ਫੈਡਰੇਸ਼ਨ ਵੱਲੋਂ 올 ਇੰਡੀਆ ਫੁੱਟਬਾਲ ਫੈਡਰੇਸ਼ਨ ਵੱਲੋਂ ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਮਾਉਂ ਲਿਟਰਾ ਜੀ ਜਿਹੜਾ ਸਕੂਲ ਦੀ ਮੈਨੇਜਮੈਂਟ ਦਾ ਇੰਟਾਇਰ ਮੈਨੇਜਮੈਂਟ ਤੇ ਪ੍ਰਿੰਸੀਪਲ ਮੈਮ ਜਾਂ ਜੋ ਵੀ ਸਟਾਫ ਇੱਥੇ ਅਵੇਲੇਬਲ ਹੈਗਾ ਜੋ ਸਾਨੂੰ ਸਪੋਰਟ ਦੇ ਰਿਹਾ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਰੈਡੀਕਲ ਐਜੂਕੇਸ਼ਨਲ ਜਿਹੜੀ ਸੁਸਾਇਟੀ ਹੈ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਇੱਕ ਬੀਜ ਲਗਾਇਆ ਫੁੱਟਬਾਲ ਦਾ ਅਮਰਸਰ ਦੇ ਸੈਂਟਰਲ ਏਰੀਆ ਚ ਜਿਹੜਾ ਕਿ ਇੱਕ ਰੂਲਰ ਏਰੀਆ ਹੋਣ ਦੇ ਨਾਲ ਨਾਲ ਇੱਕ ਐਦਾਂ ਦਾ ਏਰੀਆ ਜਿੱਥੇ ਆਪਾਂ ਫੁੱਟਬਾਲ ਦੀ ਐਕਟੀਵਿਟੀ ਕਰਾਉਣਾ ਸੋਚ ਨਹੀਂ ਸਕਦੇ ਬਟ ਜਦੋਂ ਆਪਾਂ ਸਪੋਰਟਸ ਕਰੀਏ ਉਹਦੇ ਲਈ ਸਾਨੂੰ ਇਹ ਵੈਨਿਊ ਦੇਖਣੀ ਹੁੰਦੀ ਹੈ ਕਿ ਆਪਾਂ ਉੱਥੇ ਕੋਈ ਆਵਾਜ਼ਾਂ ਨਾ ਆਣ ਕਿਉਂਕਿ ਇੱਥੇ ਕੋਈ ਵੈਨਿਊ ਚ ਦੇਖੋ ਆਵਾਜ਼ ਨਹੀਂ ਆ ਰਹੀ ਕਿਸੇ ਵੀ ਤਰ੍ਹਾਂ ਦੀ ਇੱਕ ਸਪੋਰਟ ਪਰਸਨ ਨੇ ਅਗਰ ਐਥਲੀਟ ਨੇ ਤਿਆਰ ਹੋਣਾ ਉਹਨੂੰ ਬਿਲਕੁਲ ਉਹਦਾ ਕਨਸੈਂਟ੍ਰੇਸ਼ਨ 100% ਚਾਹੀਦਾ ਤਾਂ ਕਿ ਉਹ ਤਿਆਰ ਹੋ ਪਾਵੇ ਤੇ ਇਹ ਆਉਣ ਵਾਲੇ ਟਾਈਮ 'ਚ ਬਹੁਤ ਅੱਛਾ ਇੱਥੇ ਸਕੋਪ ਹੈਗਾ बड़े-बड़े प्रोजेक्ट ਅਸੀਂ ਕੋਰ ਬਾਹਰਲੀ ਕੰਟਰੀਜ਼ ਵੀ ਆ ਰਹੀਆਂ ਉਹਦੇ ਵਿੱਚ ਜਿਹਦਾ ਇਟਲੀ ਤੋਂ ਪ੍ਰੋਜੈਕਟ ਹੈਗਾ ਇੱਕ ਉਹ ਵੀ ਇੱਥੇ ਸ਼ੁਰੂ ਕਰਾਂਗੇ ਇਹਨਾਂ ਦੇ ਸਹਿਯੋਗ ਦੇ ਨਾਲ ਜਿਹਦੇ ਵਿੱਚ ਉਹਨਾਂ ਨੇ ਕਾਫੀ ਇੱਥੇ ਫੁੱਟਬਾਲ ਨੂੰ ਪ੍ਰਮੋਟ ਕਰਨਾ ਹੈ ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਕਰਦਾ ਤੁਹਾਡਾ ਤੁਸੀਂ ਇੱਥੇ ਆਇਓ ਤੇ ਇਸ ਚੀਜ਼ ਨੂੰ ਕਵਰ ਕਰਨ ਦੇ ਲਈ ਮੈਂ ਬਹੁਤ ਦਿਲੋਂ ਮਤਲਬ ਪੀਐਫਏ ਵੱਲੋਂ ਤੇ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਨੂੰ ਥੋੜਾ ਧੰਨਵਾਦ ਕਰਦਾ ਥੈਂਕ ਯੂ ਰੈਡਿਕਲ ਐਜੂਕੇਸ਼ਨਲ ਸੁਸਾਇਟੀ ਦੇ ਮੈਨੇਜਮੈਂਟ ਦੇ ਵਿੱਚ ਮੈਂ ਐਡਵੋਕੇਟ ਕਮਰ ਮੁਬਾਰਕ ਸਿੰਘ ਅਸੀਂ ਇੱਕ ਉਪਰਾਲਾ ਕੀਤਾ ਫੁੱਟਬਾਲ ਨੂੰ ਪ੍ਰਮੋਟ ਕਰਨ ਦਾ ਫੁੱਟਬਾਲ ਦੇ ਨਾਲ ਨਾਲ ਅਸੀਂ ਉਪਰਾਲਾ ਕੀਤਾ ਵਾ ਸਾਰੀਆਂ ਸਪੋਰਟਸ ਏਰੀਆਵਾਂ ਉਹਨੂੰ ਪ੍ਰਮੋਟ ਕਰਨ ਦਾ ਕਿਸੇ ਵੀ ਸਕੂਲ ਦੇ ਵਿੱਚ ਜਿਹੜਾ ਵਾ ਉਹ ਸਪੋਰਟਸ ਦੀ ਜਿਹੜੀ ਲੈਕਿੰਗ ਚੱਲਦੀ ਪਈ ਹੈ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਕਿਤੇ ਨਿਕੇ ਦੀਆਂ ਸਟੇਡੀਅਮ ਦੇ ਵਿੱਚ ਲੈ ਕੇ ਜਾਂਦੀਆਂ ਕਦੀ ਕਿਤੇ ਲੈ ਕੇ ਜਾਂਦੀਆਂ ਵਾ ਵੀ ਆਰ ਓਪਨਿੰਗ ਅ ਰੈਜ਼ੀਡੈਂਸ਼ੀਅਲ ਅਕੈਡਮੀ ਅਸੀਂ ਇਹ ਰੈਜ਼ੀਡੈਂਸ਼ੀਅਲ ਅਕੈਡਮੀ ਰੈਡਿਕਲ ਸਪੋਰਟਸ ਅਕੈਡਮੀ ਓਪਨ ਕਰ ਚੁੱਕੇ ਹਾਂ ਜਿਹਦੇ ਵਿੱਚ ਰਜਿਸਟ੍ਰੇਸ਼ਨ ਜਿਹੜੀਆਂ ਸ਼ੁਰੂ ਆ ਅਸੀਂ ਵੀ ਆਰ ਵੈਰੀ ਗਲੈਡ ਕਿ ਜਿਹੜਾ ਅਸੀਂ ਇਹ ਨੈਸ਼ਨਲ ਗੇਮਸ ਹੋਸਟ ਕਰਦੇ ਪਏ ਆ ਸਾਡੀਆਂ ਜਿਹੜੀਆਂ ਗਰਾਊਂਡਸ ਆ ਉਹ ਉਸ ਲੈਵਲ ਦੀਆਂ ਨੇ ਜਿਹਦੇ ਵਿੱਚ ਅਸੀਂ ਨੈਸ਼ਨਲ ਗੇਮਸ ਜਿਹੜੀਆਂ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਇਸ ਦਾ ਬਾਲੀ ਸਾਹਿਬ ਨੇ ਕਿਹਾ ਵਾ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ ਐਂਡ ਵੀ ਆਰ ਵੈਰੀ ਹੈਪੀ ਕਿ ਅਸੀਂ ਉਹ ਹੋਸਟ ਕਰਦੇ ਪਏ ਆ ਮੈਂ ਸਾਰੀ ਮੈਨੇਜਮੈਂਟ ਵੱਲੋਂ ਆਪ ਜੀ ਦਾ ਸਾਰੇ ਜੋ ਆਏ ਹੋ ਇੱਥੇ ਕਵਰਿੰਗ ਕਰਨ ਇਹ ਹੋਰ ਜਿਹੜੇ ਨੈਸ਼ਨਲ ਗੇਮਸ ਕਿੰਨੇ ਦਿਨ ਚੱਲਣੀਆਂ ਨਾ ਮੈਂ ਚਾਹੁੰਦਾ ਮੈਂ ਤੁਸੀਂ ਸਾਰੀ ਜਿਹੜੀ ਇਹਦੀ ਕਵਰਿੰਗ ਕਰੋ ਥੈਂਕ ਯੂ ਸੋ ਮੱਚ ਗਿਰਤਨ ਕਰ ਦੂੰ ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੇ ਸਾਡੀ ਗਰਾਊਂਡ ਜੁਣੀ ਇੱਕ ਨੈਸ਼ਨਲ ਚੈਂਪੀਅਨਸ਼ਿਪ ਕਰਾਉਣ ਵਾਸਤੇ ਤੇ ਜਿਸ ਦੇ ਵਾਸਤੇ ਅਸੀਂ ਪੂਰਾ ਜਿੰਨਾ ਵੀ ਯੋਗਦਾਨ ਹੋ ਸਕਦਾ ਅਸੀਂ ਦੇ ਰਹੇ ਆ ਅਸੀਂ ਆਪਣੇ ਪੂਰਾ ਸਟੇਡੀਅਮ ਦੀ ਤਿਆਰੀ ਕੀਤੀ ਆ ਜੋ ਵੀ ਕਮੀ ਪਈ ਸੀ ਸਾਰੀ ਦੂਰ ਕਰਤੀ ਆ ਤੇ ਸਾਡਾ ਸਟੇਡੀਅਮ ਇਸ ਟਾਈਮ ਤੇ ਪੂਰਾ ਰੈਡੀ ਆ ਵੀ ਚੈਂਪੀਅਨਸ਼ਿਪ ਕਰਾਉਣ ਵਾਸਤੇ ਅਸੀਂ ਆਸ ਕਰਦੇ ਆ ਕਿ ਗਾਂ ਕੋਈ ਹੋਰ ਵੀ ਕੋਈ ਚੈਂਪੀਅਨਸ਼ਿਪ ਜਾਂ ਕੋਈ ਵੀ ਹੋਵੇ ਅਸੀਂ ਪੂਰਾ ਪੂਰੇ ਦਾ ਪੂਰਾ ਸਹਿਯੋਗ ਦਵਾਂਗੇ ਜ ਆਪਣੇ ਵੱਲੋਂ ਕਿਉਂਕਿ ਸਾਡੇ ਏਰੀਆ ਦੇ ਵਿੱਚ ਪਹਿਲੀ ਵਾਰ ਇਹ ਨੈਸ਼ਨਲ ਹੋਣ ਲੱਗੀ ਆ ਫੁੱਟਬਾਲ ਦੀ ਸਾਡੇ ਪਿੰਡ ਦਾ ਫੁੱਟਬਾਲ ਘੱਟ ਘੱਟ 50 ਸਾਲ ਪੁਰਾਣਾ ਵਾ ਤੇ ਤੀਜੀ ਚੌਥੀ ਪੀੜ੍ਹੀ ਆ ਫੁੱਟਬਾਲ ਸਾਡੀ ਖੇਡ ਦੀ ਤੇ ਪਹਿਲੀ ਇਹ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਆ ਜੋ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਤੇ ਅਸੀਂ ਆਉਣ ਵਾਲੇ ਹੋਰ ਵੀ ਕੋਈ ਟੂਰਨਾਮੈਂਟ ਹੋਣਗੇ ਤਾਂ ਅਸੀਂ ਪੂਰਾ ਸਹਿਯੋਗ ਦਵਾਂਗੇ 27 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ ਇਹ ਦੀ ਮੀਟ ਚੱਲਣੀ ਹੈ ਉਸ ਤੋਂ ਬਾਅਦ 4 ਨੂੰ ਇਹਦੇ ਦੋ ਸੈਮੀਫਾਈਨਲ ਹੋਣਗੇ ਤੇ 6 ਨੂੰ ਇਹਦਾ ਫਾਈਨਲ ਆਪਾਂ ਕਰਕੇ ਇਹਨੂੰ ক্লোਜ਼ ਕਰਾਂਗੇ ਕਿਉਂਕਿ ਇਹ ਟਾਇਰ 1 ਹੈ ਇਹਦੇ ਵਿੱਚ 16 ਸਟੇਟਸ ਆਂਦੀਆਂ ਮੈਂ ਸਟੇਟਸ ਦੇ ਨਾਮ ਤੁਹਾਨੂੰ ਬੋਲ ਵੀ ਦਿੰਨਾ ਵਿੱਚ ਲਿਖੇ ਵੀ ਹੈ ਪ੍ਰੈਸ ਰੀਲੀਜ਼ ਚ ਪੰਜਾਬ ਇਹਦੇ ਚ ਹੈਗੀ ਹੈ ਗੋਆ ਹੈਗੀ ਹੈ ਹਰਿਆਣਾ ਬਿਹਾਰ 오ਡੀਸਾ ਦਿੱਲੀ ਝਾਰਖੰਡ ਗੁਜਰਾਤ ਮਹਾਰਾਸ਼ਟਰ ਅਸਾਮ ਕਰਨਾਟਕਾ ਉੱਤਰ ਪ੍ਰਦੇਸ਼ ਬੈਸ ਬੰਗਾਲ ਮਨੀਪੁਰ ਮੇਜ਼ਰਮ ਓਡੀਸ਼ਾ ਐਂਡ ਬਿਹਾਰ ਇਹ 16 ਸਟੇਟਸ ਹੈਗੀਆਂ ਟਾਇਰ 1 ਮੀਨ ਕੀ ਜਿਹੜੀਆਂ 36 ਸਟੇਟ ਸਾਡੀਆਂ ਕਾਊਂਟ ਹੁੰਦੀਆਂ ਇੰਡੀਆ ਦੀਆਂ 28 ਸਟੇਟ ਰੈਗੂਲਰ ਸਟੇਟ ਹੈ ਤੇ ਅਦਰ ਜੁਨੀਅਰ ਟੈਰੀਟਰੀਸ ਹੈਗੀਆਂ ਕਦਾਕ ਪਾਲੋ ਜਾ ਹੋਰ ਅੰਡਮਾਨ ਨਿਕੋਬਾਰ ਜੋ ਵੀ ਜਿਨ੍ਹਾਂ ਨੂੰ ਅਜੇ ਸਟੇਟ ਦਾ ਕੈਟਾਗਰੀ ਨਹੀਂ ਮਿਲਿਆ ਇਸ ਉਹਦੇ ਚ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਨੇ ਕੀ ਕੀਤਾ ਹੈ ਕਿ ਇਹਨਾਂ ਨੂੰ ਉਹਨਾਂ ਦੇ ਫੁੱਟਬਾਲ ਦੇ 베ਸ ਦੇ ਨਾਲ ਕਿਉਂਕਿ ਜਿੱਦਾਂ ਪੰਜਾਬ ਕਈ ਵਾਰ ਜਿੱਤ ਚੁੱਕਾ ਹੈ ਇਸ ਕੰਪੀਟੀਸ਼ਨ ਨੂੰ ਦੇ ਪੁਰਾਣਾ ਟ੍ਰੈਕ ਰਿਕਾਰਡ ਕੱਢ ਕੇ ਉਹਨਾਂ ਨੇ 16 ਸਟੇਟਾਂ ਉੱਪਰ ਰੱਖੀਆਂ ਕਿ ਇਹ ਆਲਰੇਡੀ ਚ ਪਰਫਾਰਮ ਅੱਛਾ ਕਰ ਚੁੱਕੀਆਂ ਉਹਨਾਂ ਨੂੰ ਇੱਕ ਕੈਟਾਗਰੀ ਦੇ ਦਿੱਤੀ ਕਿ ਇਹ 16 ਸਟੇਟ ਟਾਇਰ ਟਾਪ ਟਾਇਰ ਦੀਆਂ ਹੈਗੀਆਂ ਥੈਨ 21 20 ਟੀਮਸ ਹੈਗੀਆਂ ਜਿਹੜੀਆਂ ਉਹਨਾਂ ਨੇ ਟਾਇਰ 2 ਚ ਪਾਈਆਂ ਜਿੱਦਾਂ ਉਹਦੇ ਚ ਨਾਗਾ ਲੈਂਡ ਆ ਗਿਆ ਉਰਨਾਚਲ ਪ੍ਰਦੇਸ਼ ਆ ਗਿਆ ਲਾਈਕਵਾਇਜ਼ ਜਿੱਦਾਂ 호ਸਟ ਹਿਮਾਚਲ ਆ ਗਈ ਹੈ ਜੇ ਐਂਡ ਕੇ ਹੈ ਲਦਾਖ ਹੈ ਨਹੀਂ ਜਿਹੜੀ ਅਮਰਜਿੰਗ ਸਟੇਟਸ ਹੈਗੀਆਂ ਚੰਡੀਗੜ੍ਹ ਹੈਗੀਆਂ ਇਹ ਸਾਰੀਆਂ ਉਹਦੇ ਵਿੱਚ ਹੈਗੀਆਂ ਉਹ ਉਹਨਾਂ ਨੂੰ ਕੈਟੇਗੋਰਾਇਜ਼ ਕੀਤਾ ਕਿ ਉਹਨਾਂ ਦੀ ਪਰਫਾਰਮੈਂਸ ਬੇਸ ਤੇ ਤੇ ਜਿੱਦ ਜਿੱਦਾਂ ਹਰ ਸਾਲ ਦੋ ਟੀਮਾਂ ਇਸ ਕੰਪੀਟੀਸ਼ਨ ਚ ਰੈਲੀਗੇਟ ਹੋਣਗੀਆਂ ਥੱਲੇ ਜਾਣਗੀਆਂ ਤੇ ਦੋ ਟੀਮਾਂ ਉੱਪਰ ਆਉਂਦੀਆਂ ਇਹਦੇ ਵਿੱਚ ਸਿਸਟਮ ਇਦਾਂ ਰੱਖਿਆ ਤਾਂ ਕਿ ਗ੍ਰੇਡੇਸ਼ਨ ਪ੍ਰੋਪਰ ਹੋਵੇ ਔਰ ਇਹ ਨੈਸ਼ਨਲ ਕੰਪੀਟੀਸ਼ਨ ਹੈ ਜਿਹੜਾ ਕਿ ਬੱਚਿਆਂ ਨੂੰ ਇਸ ਸਰਟੀਫਿਕੇਟ ਦੀ ਵੈਲਿਊ ਹੈ ਐਜੂਕੇਸ਼ਨ ਚ ਕਿਤੇ ਉਹਨਾਂ ਨੇ ਐਡਮਿਸ਼ਨ ਲੈਣਾ ਲਾਈਕ जीएमडी यूनिवर्सिटी जान ਜਾਂ ਕਿਸੇ ਵੀ ਵਰਲਡ ਦੀ ਕਿਸੇ ਜੁਨੀਵਰਸਿਟੀ ਜਾਣ ਉਹਨਾਂ ਨੂੰ ਕੰਸੈਸ਼ਨਲ ਮਤਲਬ ਉਹਨਾਂ ਦਾ ਐਡਮਿਸ਼ਨ ਹੁੰਦਾ ਉਹਦੇ ਵਿੱਚ ਪ੍ਰਾਇੋਰਟੀ ਦਿੰਦੇ ਆ ਗ੍ਰੈਜੂਏਸ਼ਨ ਕੈਟਾਗਰੀ ਸਪੋਰਟਸ ਕੈਟਾਗਰੀ ਥੈਨ ਉਹਨਾਂ ਦੀ ਜਦੋਂ ਵੀ ਕੋਈ ਭਰਤੀ ਹੁੰਦੀ ਹੈ ਜਦਾ ਮਿਲਟਰੀ ਚ ਜਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਜੌਬਸ ਪਲੇਸਮੈਂਟ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਉਹਨਾਂ ਨੂੰ ਪ੍ਰਾਇੋਰਟੀ ਮਿਲਦੀ ਹੈ ਬੀਇੰਗ ਸਪੋਰਟ ਪਰਸਨ ਉਹਦੇ ਵਿੱਚ ਇਹ ਕੜੀ ਦੇ ਤੌਰ ਤੇ ਆਉਂਦਾ ਕਿਉਂਕਿ ਜਦੋਂ ਅਸੀਂ ਗ੍ਰੈਜੂਏਸ਼ਨ ਕਰਾਂਦੇ ਬੱਚੇ ਦੀ ਸਭ ਤੋਂ ਪਹਿਲੇ ਉਹਦਾ ਪੁੱਛਦੇ ਆ ਸਪੋਰਟ ਡਿਪਾਰਟਮੈਂਟ ਵਾਲੇ ਕਿ ਤੁਸੀਂ ਸਬ ਜੂਨੀਅਰ ਕਿੱਡੀ ਆ ਕਿ ਨਹੀਂ ਛੱਡੀ ਇਹ ਫਰਸਟ ਨੈਸ਼ਨਲ ਸਟੈਪ ਹੈ ਬੱਚੇ ਦੀ ਲਾਈਫ ਦਾ ਜਿਹੜਾ ਕਿ ਇੱਕ ਸਰਟੀਫਿਕੇਟ ਨਾਲ ਅਸੀਂ ਸਰਟੀਫਿਕੇਸ਼ਨ ਦੇ ਕੇ ਇਹਨੂੰ ਵੈਲੀਡੇਟ ਕਰਦੇ ਹਾਂ ਉਸ ਤੋਂ ਬਾਅਦ ਜੂਨੀਅਰ ਹੁੰਦੀ ਹੈ ਦੈਨ ਸੀਨੀਅਰ ਹੁੰਦੀ ਹੈ ਕਈ ਵਾਰ ਬੱਚੇ ਸਿੱਧੇ ਸੀਨੀਅਰ ਖੇਡਦੇ ਆ ਮੰਨ ਲਓ ਕੋਈ ਬੱਚਾ ਲੇਟ ਖੇਡਣ ਲੱਗਾ ਤਾਂ ਉਹਦੇ ਲਈ ਇਹ ਮਿਸਿੰਗ ਹੁੰਦਾ ਉਹ ਹਮੇਸ਼ਾ ਉਹਨੂੰ ਉਸ ਵੇਲੇ ਪ੍ਰਾਇੋਰਟੀ 'ਚ ਪਿੱਛੇ ਚੱਲ ਜਾਂਦਾ ਬੱਚਾ ਚਾਹੇ ਜਿੰਨਾ ਮਰਜੀ ਬੈਸਟ ਪਰਫਾਰਮਰ ਹੋਵੇ ਜਦੋਂ ਤੱਕ ਜੂਨੀਅਰ ਸਬ ਜੂਨੀਅਰ ਦਾ ਸਰਟੀਫਿਕੇਟ ਉਹਦੇ ਕੋਲ ਨਹੀਂ ਹੈ ਇਸੇ ਇਸ ਲਈ ਜਿਹੜੇ ਬੱਚੇ ਇਥੇ ਸਿਲੈਕਟ ਹੋ ਕੇ ਖੇਡ ਰਹੇ ਆ ਉਹਨਾਂ ਦੇ TW3 ਫੈਡਰੇਸ਼ਨ ਨੇ ਟੈਸਟ ਕਰਾਇਆ ਜਿਹੜਾ ਕਿ ਤੁਹਾਨੂੰ ਪਤਾ ਕਿ TW3 ਦਾ ਟੈਸਟ ਦਾ 3500 ਰੁਪਏ ਰੇਟ ਚੱਲਦਾ ਹੈ ਕੀ ਇਨਵੈਸਟਮੈਂਟ ਫੈਡਰੇਸ਼ਨ ਕਰਦੀ ਹੈ ਕਿ ਬੰਦੇ ਬੱਚੇ ਏਜ ਫਰੋਡ ਨਾ ਕਰਨ ਇਸ ਕਰਕੇ ਸਾਡੇ 50 ਬੱਚੇ ਉਹਨਾਂ ਨੇ ਲਏ ਸੀ ਸਾਡੇ 8-9 ਬੱਚੇ ਪੰਜਾਬ ਦੇ ਰਿਜੈਕਟ ਹੋਏ ਆ ਓਵਰਏਂਜ ਕਰਕੇ ਜੋ ਡਿਫਰੈਂਸ ਡਿਸਟ੍ਰਿਕਟ ਦੇ ਸੀਗੇ ਬਟ ਸਟਿਲ ਸਾਡੇ 30 ਬੱਚੇ ਪਾਸ ਹੋਏ ਆ ਸਾਨੂੰ ਬੜੀ ਉਹ ਮਾਨ ਵਾਲੀ ਗੱਲ ਹੈ 40 ਸਾਡੇ ਟੈਸਟ ਹੋਏ ਸੀਗੇ ਉਹਦੇ ਚੋਂ ਤੇ 8 4-5 ਦੇ ਸਾਡੇ ਰਿਜ਼ਲਟ ਜਾ ਡਿਲੇਡ ਹੈਗੇ ਆ ਬਟ ਅਸੀਂ ਉਹਦੇ ਵਿੱਚ ਸਾਡੀ ਟੀਮ ਇੱਕ ਅੱਛੀ ਟੀਮ ਬਣ ਗਈ ਹੈ ਕੱਲ ਦੀ ਟੀਮ ਪੰਜਾਬ ਦੀ ਸਾਡੀ ਆ ਚੁੱਕੀ ਹੈ ਅੰਮ੍ਰਿਤਸਰ 'ਚ ਤੇ ਪ੍ਰੈਕਟਿਸ ਕਰ ਰਹੀ ਅੱਜ ਗਾਂਧੀ ਗਾਉਂ 'ਚ ਇਸ ਵਾਰ ਕਰ ਰਹੀ ਆ ਤੇ ਇਸ ਕਰਕੇ ਇਹ ਸਾਰਾ ਸਟਰਕਚਰ ਇਦਾਂ ਫੈਡਰੇਸ਼ਨ ਨੇ ਸੈੱਟ ਕੀਤਾ ਕਿ ਆਪਾਂ ਏਜ ਜਿਹੜੀ ਫਰਾਡ ਹੁੰਦੇ ਸੀ ਸਪੋਰਟਸ ਉਹਨੂੰ ਵੀ ਅਸੀਂ ਉਹਨੂੰ ਮਤਲਬ ਮਿਨੀਮਾਈਜ਼ ਕਰਕੇ ਕਿਸੇ ਤਰ੍ਹਾਂ ਨੂੰ ਮਤਲਬ ਕਾਰਕ ਉਹ ਕਰਕੇ ਖਤਮ ਕਰੀਏ ਤੇ ਇਹਦੇ ਚ ਟੀਡਬਲ 3 ਟੈਸਟ ਹੁੰਦੇ ਆ ਬੋਨ ਟੈਸਟ ਹੈ ਤੇ ਬੱਚੇ ਦੀ ਮਤਲਬ ਸਰਟੀਫਿਕੇਟ ਤਾਂ ਸਾਰਿਆਂ ਦੇ ਬਣਾਏ ਹੁੰਦੇ ਬਟ ਜਦੋਂ ਬੋਨ ਟੈਸਟ ਬੱਚੇ ਦੀ ਏਜ ਐਕਿਊਰੇਟ ਆ ਜਾਂਦੀ ਹੈ ਉਹ ਸਾਰਾ ਸਿਸਟਮ ਇੱਥੇ ਇੰਪਲੀਮੈਂਟ ਹੈ ਤੇ ਬਾਕੀ ਜੋ ਨੈਸ਼ਨਲ ਦੇ ਨੋਰਮਸ ਹੈਗੇ ਤੁਹਾਨੂੰ ਪਤਾ ਜਿੱਦਾਂ ਟੀਮਾਂ ਦਾ ਸਾਰੀ ਸਟੇ ਵਗੈਰਾ ਅਸੀਂ ਹੋਟਲਾਂ ਚ ਕੀਤੀ ਹੋਈ ਹੈ ਔਰ ਗਰਾਊਂਡ ਤੁਹਾਡੇ ਸਾਹਮਣੇ ਇੱਕ ਗਰਾਊਂਡ ਤੋਂ ਸਾਹਮਣੇ ਲਸ਼ ਗ੍ਰੀਨ ਦੂਸਰੀ ਹੈ ਤੇ ਦੂਸਰੀ ਇਸੇ ਪਿੰਡ ਦੀ ਦੂਜੀ ਥੋੜੇ ਇੱਕ ਹੋਰ ਬੈਨਿਫੀਸ਼ੀਰੀ ਹਰਗੋਬਿੰਦ ਸਾਹਿਬ ਚ ਸਾਡੇ ਦੂਜੇ ਮੈਚ ਸੀ ਹਨ ਤੇ ਇਹ ਸਾਰਾ ਡੀਟੇਲ ਦਾ